ਪਹਿਲਾਂ ਆਹ ਨਾ ਇੱਕ ਵੀਹ ਸੈਕਿੰਡ ਦੀ ਵੀਡੀਓ ਆ, ਇਹਨੂੰ ਵੇਖੋ ਤੇ ਬਾਕੀ ਗੱਲ ਬਾਅਦ ਚ ਕਰਦੇ ਹਾਂ।
ਮੇਰੀ ਧੀਆਂ ਦੇ ਮਾਪਿਆਂ ਨੂੰ ਇੱਕੋ ਹੀ ਬੇਨਤੀ ਹੈ ਕਿ ਧੀਆਂ ਦੇ ਲਈ ਚੰਗੇ ਘਰ ਨਹੀਂ, ਚੰਗੇ ਵਰ ਦੇਖਿਆ ਕਰੋ। ਜ਼ਮੀਨਾਂ ਜਾਇਦਾਦਾਂ ਦੀ ਬਜਾਏ ਮੁੰਡੇ ਦੇ ਵਿੱਚ ਚੰਗੇ ਗੁਣ ਦੇਖਿਆ ਕਰੋ, ਕਿਉਂਕਿ ਲੋਕ ਧੀਆਂ ਤਾਂ ਬਣਾ ਕੇ ਲੈ ਜਾਂਦੇ ਆ, ਪਰ ਫਿਰ ਉਹਨਾਂ ਨੂੰ ਨੌਹਾਂ ਬਣਾ ਕੇ ਵੀ ਨਹੀਂ ਰੱਖਦੇ।
ਤੁਸੀਂ ਆਹ ਵੀਡੀਓ ਨਾ ਹੁਣ ਸਾਰਿਆਂ ਨੇ ਵੇਖ ਲਈ ਹੋਣੀ ਆ। ਇਸ ਵੀਡੀਓ ਵਿੱਚ ਇਸ ਭੈਣ ਨੇ ਕਿੰਨੀ ਕਮਾਲ ਦੀ ਗੱਲ ਕਹੀ ਆ ਕਿ ਜਿੱਥੇ ਤੁਸੀਂ ਆਪਣੀ ਧੀ ਨੂੰ ਵਿਆਹੁਣ ਲੱਗੇ, ਕਿਸੇ ਨਾਲ ਵਸਾਉਣ ਲੱਗੇ, ਤੁਸੀਂ ਇਸ ਗੱਲ ਬਾਰੇ ਗੌਰ ਕਰਦੇ ਹੋਵੋਗੇ ਕਿ ਬਈ ਉਹਦੇ ਕੋਲ ਪੈਲੀ ਕਿੰਨੀ ਆ, ਉਹਦਾ ਚਾ ਘਰ-ਬਾਰ ਚੰਗਾ ਗਾ, ਮਾੜਾ ਗਾ, ਜਾਂ ਉਹਦੇ ਉਹਦੇ ਕੋਲੇ ਪੈਸਾ ਕਿੰਨਾ ਗਾ। ਤਾਂ ਉੱਥੇ ਤੁਹਾਡਾ ਇਹ ਦੇਖਣਾ ਬਹੁਤ ਜ਼ਰੂਰੀ ਬਣਦਾ ਗਾ ਕਿ ਤੁਸੀਂ ਜਿਸ ਦੇ ਲੜ ਆਪਣੀ ਧੀ ਲਾ ਰਹੇ ਹੋ, ਉਹ ਚੰਗੇ ਸੁਭਾਅ ਦਾ ਹੈ ਜਾਂ ਨਹੀਂ, ਕੀ ਉਹਦੀ ਸੋਚ ਚੰਗੀ ਹੈਗੀ ਆ ਜਾਂ ਨਹੀਂ ਹੈਗੀ ਆ। ਕਿਉਂਕਿ ਇਹ ਗੱਲ ਸਾਬਤ ਆ ਕਿ ਜੇ ਕਿਸੇ ਬੰਦੇ ਦਾ ਦਿਮਾਗ ਖਰਾਬ ਆ ਨਾ, ਜੇ ਉਹਦੀ ਸੋਚ ਵਧੀਆ ਨਹੀਂ ਹੈਗੀ, ਚਾਹੇ ਉਹ ਕੋਠੀ ਦਾ ਮਾਲਕ ਹੋਵੇ, ਚਾਹੇ ਕਰੋੜਾਂ ਦਾ ਮਾਲਕ ਹੋਵੇ, ਉਹ ਜੇ ਉਹਦਾ ਕਿਤੇ ਦਿਮਾਗ ਫਿਰ ਗਿਆ, ਜੇ ਉਹਨੂੰ ਕਿਤੇ ਪੁੱਠੀ ਬੁਰਕੀ ਪੈ ਗਈ, ਤਾਂ ਉਹਨੇ ਆਪਣੇ ਕਰੋੜਾਂ ਦੀ ਜਾਇਦਾਦ ਵੀ ਮਿੱਟੀ 'ਚ ਮਿਲਾ ਕੇ ਤੁਹਾਡੀ ਧੀ ਨੂੰ ਕੁੱਲੀ 'ਚ ਵਸਾ ਦੇਣਾ ਗਾ। ਉੱਥੇ ਤੁਹਾਡਾ ਇਹ ਦੇਖਣਾ ਬਹੁਤ ਜ਼ਰੂਰੀ ਹੈਗਾ ਕਿ ਜਿੱਥੇ ਤੁਸੀਂ ਕਿਸੇ ਦਾ ਘਰ-ਬਾਰ ਵੇਖਦੇ ਹੋ, ਵੱਡੀ ਗੱਡੀ ਵੇਖਦੇ ਹੋ, ਬਹੁਤ ਜ਼ਿਆਦਾ ਪੈਸਾ ਵੇਖਦੇ ਹੋ, ਬਹੁਤ ਵੱਡੀ ਨੌਕਰੀ ਵੇਖਦੇ ਹੋ, ਤਾਂ ਤੁਹਾਡੇ ਲਈ ਇਹ ਦੇਖਣਾ ਬਹੁਤ ਜ਼ਰੂਰੀ ਬਣ ਜਾਂਦਾ ਗਾ ਕਿ ਜਿਸ ਦੇ ਲੜ ਤੁਸੀਂ ਤੇ ਆਪਣੀ ਧੀ ਲਾ ਰਹੇ ਹੋ, ਉਹਦਾ ਨੇਚਰ ਕਿੱਦਾਂ ਦਾ ਗਾ, ਉਹਦਾ ਕਿਰਦਾਰ ਕਿੱਦਾਂ ਦਾ ਗਾ, ਉਹਦੀ ਸੋਚ ਕਿੱਦਾਂ ਦੀ ਹੈਗੀ। ਇੱਕ ਗੱਲ ਮੈਂ ਹੋਰ ਜ਼ਰੂਰ ਕਹਿਣੀ ਚਾਹਾਂਗਾ ਵੀ ਇਹ ਕਿਹੜੇ ਪੰਨੇ 'ਤੇ ਲਿਖਿਆ ਹੋਇਆ ਗਾ ਕਿ ਵੀ ਤੁਸੀਂ ਆਪਣੇ ਨਸ਼ੇੜੀ ਪੁੱਤ ਨੂੰ ਵਿਆਹ ਦਿਓ ਅਤੇ ਉਹ ਤੁਹਾਡਾ ਪੁੱਤ ਨਸ਼ਾ ਛੱਡ ਦੂਗਾ ਅਤੇ ਸੁਧਰ ਜਾਊਗਾ। ਯਾਰ ਤੁਸੀਂ ਕਿਉਂ ਕਿਸੇ ਦੀ ਧੀ ਦੀ, ਕਿਸੇ ਦੀ ਭੈਣ ਦੀ ਜ਼ਿੰਦਗੀ ਖਰਾਬ ਕਰਨ 'ਤੇ ਤੁਲੇ ਹੋਏ ਹੋਗੇ? ਇਹ ਕਿਹੜੇ ਪੰਨੇ 'ਤੇ ਲਿਖਿਆ ਹੋਇਆ ਗਾ ਕਿ ਤੁਹਾਡੀ ਤੁਹਾਡੇ ਘਰ ਆ ਕੇ ਕੋਈ ਬੇਗਾਨੀ ਧੀ ਤੁਹਾਡੇ ਪੁੱਤ ਨੂੰ ਸੁਧਾਰ ਦੂਗੀ? ਜਿਹੜੇ ਧੀ ਪੁੱਤ ਨੂੰ ਤੁਸੀਂ ਆਪ ਨਹੀਂ ਸੁਧਾਰ ਸਕੇ, ਉਹ ਬੇਗਾਨੀ ਧੀ ਹੱਥੋਂ ਨਹੀਂ ਸੁਧਰ ਸਕਦਾ। ਇੱਥੇ ਨਾ ਇਹ ਗੱਲ ਵੀ ਸੋਚਣੀ ਜ਼ਰੂਰ ਬਣ ਜਾਂਦੀ ਹੈਗੀ ਕਿ ਜਿਸ ਦੇ ਲੜ ਤੁਸੀਂ ਆਪਣੀ ਧੀ ਲਾ ਰਹੇ ਹੋ, ਕਿ ਉਹ ਕਿਸੇ ਨਸ਼ੇ ਦਾ ਆਦੀ ਤਾਂ ਨਹੀਂ ਹੈਗਾ। ਕਿਉਂਕਿ ਇਹ ਗੱਲ ਇਹ ਤੁਹਾਡੇ ਤੋਂ ਵੀ ਲੁਕੀ ਨਹੀਂ ਹੈਗੀ ਕਿ ਅੱਜ ਦੇ ਜ਼ਮਾਨੇ ਵਿੱਚ ਕਿਸੇ ਨਸ਼ੇੜੀ ਨਾਲ ਜ਼ਿੰਦਗੀ ਕੱਟਣੀ ਬਹੁਤ ਜ਼ਿਆਦਾ ਦੁੱਭਰ ਆ। ਕਿਉਂਕਿ ਕਿਸੇ ਗਰੀਬ ਇਨਸਾਨ ਨਾਲ ਜ਼ਿੰਦਗੀ ਤਾਂ ਕੱਟੀ ਜਾ ਸਕਦੀ ਆ, ਪਰ ਕਿਸੇ ਨਸ਼ੇੜੀ, ਕਿਸੇ ਸ਼ਰਾਬੀ ਕਬਾਬੀ ਨਾਲ ਇੱਕ ਦਿਨ ਲੰਘਾਉਣਾ ਵੀ ਸਾਡੀ ਧੀ ਨੂੰ ਦੁੱਭਰ ਹੋ ਸਕਦਾ ਅਤੇ ਉਹ ਦੁੱਭਰ ਹੁੰਦਾ ਵੀ ਹੈਗਾ। ਅਤੇ ਥੋੜ੍ਹਾ ਜਿਹਾ ਆਪਣੀਆਂ ਧੀਆਂ, ਆਪਣੇ ਬੱਚਿਆਂ ਆਪਣੇ ਬੱਚਿਆਂ ਨੂੰ ਜ਼ਰੂਰ ਇੰਨਾ ਕੁ ਅਧਿਕਾਰ ਤਾਂ ਜ਼ਰੂਰ ਦਿਓ ਕਿ ਤੁਹਾਨੂੰ ਉਹ ਆ ਕੇ ਜੇ ਉਹਨਾਂ ਨਾਲ ਕੋਈ ਗਲਤ ਹੋ ਰਿਹਾ ਜਾਂ ਕੋਈ ਉਹਨਾਂ ਨਾਲ ਸਹੀ ਗੱਲ ਹੋ ਰਹੀ ਆ, ਤਾਂ ਉਹ ਤੁਹਾਡੇ ਨਾਲ ਸਾਂਝੀ ਕਰ ਸਕਣ। ਤੁਹਾਡਾ ਇੰਨਾ ਵੀ ਡਰ ਨਾ ਹੋਵੇ ਕਿ ਤੁਹਾਡੇ ਨਾਲ ਉਹ ਚੰਗੀ ਅਤੇ ਮਾੜੀ ਗੱਲ ਦਾ ਤੁਹਾਡੇ ਨਾਲ ਕੋਈ ਗੱਲਬਾਤ ਹੀ ਨਾ ਕਰ ਸਕਣ।
ਆਖਰ ਦੇ ਵਿੱਚ ਮੈਂ ਇਹ ਕਹਿਣਾ ਜ਼ਰੂਰ ਚਾਹਾਂਗਾ ਕਿ ਜੇ ਸਾਨੂੰ ਸੱਚੀ ਇਸ ਹੋਏ ਕਤਲ ਦਾ ਅਫਸੋਸ ਹੈ ਤਾਂ ਸਾਨੂੰ ਇਸ ਗੱਲ 'ਤੇ ਪਹਿਰਾ ਦੇਣਾ ਜ਼ਰੂਰ ਬਣਦਾ ਗਾ ਕਿ ਜਦੋਂ ਅਸੀਂ ਕਿਸੇ ਦੀ ਧੀ ਨੂੰ ਆਪਣੇ ਘਰ ਵਿਆਹ ਕੇ ਲੈ ਕੇ ਆਉਂਦੇ ਹਾਂ ਤਾਂ ਅਸੀਂ ਇੱਕ ਗੱਲ ਕਹਿੰਦੇ ਆਂਗੇ ਕਿ ਜਿਹਨੇ ਆਪਣੀ ਧੀ ਦੇਤੀ ਉਹਨੇ ਪਿੱਛੇ ਰੱਖ ਕੀ ਲਿਆ। ਸੱਚੀ ਯਾਰ, ਜੇ ਅਸੀਂ ਉਸ ਚੀਜ਼ 'ਤੇ ਪਹਿਰਾ ਦੇਣਾ ਸਟਾਰਟ ਕਰ ਦਈਏ ਨਾ, ਤਾਂ ਮੈਨੂੰ ਲੱਗਦਾ ਅੱਜ ਨਹੀਂ ਕੱਲ੍ਹ ਨਹੀਂ ਜਾਂ ਆਉਣ ਵਾਲੇ ਸਮੇਂ ਵਿੱਚ ਅਜਿਹਾ ਕੋਈ ਕਤਲ ਹੋਵੇ। ਧੰਨਵਾਦ।